ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਾ ਵਿਸ਼ਾ ਸਾਡਾ ਆਪਣੇ ਬੱਚਿਆਂ, ਧੀ ਤੇ ਪੁੱਤਰ ਦੇ ਵਿਆਹ ਵਿੱਚ ਇਹ ਸ਼ਗਨ ਬਿਲਕੁਲ ਨਹੀਂ ਪਾਉਣਾ ਚਾਹੀਦਾ। ਬਹੁਤ ਹੀ ਮਾੜਾ ਹੁੰਦਾ, ਘਰ ਬਰਬਾਦ ਹੋ ਜਾਂਦੇ ਨੇ। ਤੁਸੀਂ ਕਹੋਗੇ ਕਿ ਕੋਈ ਵਹਿਮ ਭਰਮ ਆ, ਇਹ ਵਹਿਮ ਭਰਮ ਨਹੀਂ, ਇਹ ਬਿਲਕੁਲ ਸੱਚਾਈ ਆ। ਅਸੀਂ ਆਪਣੇ ਧੀਆਂ ਪੁੱਤਰਾਂ ਦਾ ਵਿਆਹ ਬੜੇ ਹੀ ਚਾਵਾਂ ਤੇ ਮਲਾਵਾਂ ਨਾਲ ਕਰਦੇ ਹਾਂ ਕਿ ਸਾਨੂੰ ਬੜੀ ਬੇਸਬਰੀ ਨਾਲ ਉਡੀਕ ਹੁੰਦੀ ਕਿ ਸਾਡੇ ਬੱਚਿਆਂ ਦੇ ਵਿਆਹ ਆਉਣ, ਤੇ ਫਿਰ ਅਸੀਂ ਉਹ ਵਿਆਹ ਕਰਦੇ ਹਾਂ ਤੇ ਫਿਰ ਉਹ ਦਿਨ ਵੀ ਆ ਜਾਂਦਾ। ਤੇ ਕੁਝ ਮਾਂ-ਬਾਪ ਆਪਣੇ ਬੱਚਿਆਂ ਨੂੰ ਇਹ ਸ਼ਗਨ ਪਾ ਦਿੰਦੇ ਜੋ ਬਹੁਤ ਹੀ ਮਾੜਾ ਹੁੰਦਾ, ਜਿਸ ਨੂੰ ਪਾਉਣ ਦੇ ਨਾਲ ਉਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਖੁਸ਼ੀਆਂ ਖਤਮ ਹੋ ਜਾਂਦੀਆਂ, ਉਹਨਾਂ ਘਰਾਂ ਵਿੱਚ ਲੜਾਈ ਝਗੜੇ ਸ਼ੁਰੂ ਹੋ ਜਾਂਦੇ, ਉਹ ਘਰ ਬਰਬਾਦ ਹੋ ਜਾਂਦੇ। ਤੇ ਫਿਰ ਮਾਂ-ਬਾਪ ਨੂੰ ਚਾਹੀਦਾ ਕਿ ਇਹੋ ਜਿਹੇ ਸ਼ਗਨ ਬਿਲਕੁਲ ਹੀ ਆਪਣੀ ਧੀ ਪੁੱਤਰ ਦੇ ਵਿਆਹ ਵਿੱਚ ਨਹੀਂ ਪਾਉਣਾ ਚਾਹੀਦਾ, ਜਿਹੜਾ ਉਹਨਾਂ ਦੀ ਜ਼ਿੰਦਗੀ ਨੂੰ ਖਰਾਬ ਕਰ ਦੇਵੇ। ਤੇ ਜਿਹੜੇ ਲੋਕ ਆਪਣੇ ਬੱਚਿਆਂ ਨੂੰ ਇਹ ਸ਼ਗਨ ਨਹੀਂ ਨਾ ਪਾਉਂਦੇ, ਉਹਨਾਂ ਦੇ ਬੱਚੇ ਵੀ ਸੁਖੀ ਵਸਦੇ, ਉਹ ਮਾਂ-ਬਾਪ ਵੀ ਸੁਖੀ ਵਸਦਾ, ਉਹਨਾਂ ਘਰਾਂ 'ਚ ਕਲੇਸ਼ ਵੀ ਨਹੀਂ ਹੁੰਦੇ, ਝਗੜੇ ਵੀ ਨਹੀਂ ਹੁੰਦੇ। ਤੇ ਫਿਰ ਗੱਲ ਕਰਦੇ ਹਾਂ ਕਿ ਉਹ ਕਿਹੜਾ ਸ਼ਗਨ ਆ ਜਿਹੜਾ ਸਾਨੂੰ ਆਪਣੇ ਬੱਚਿਆਂ ਦੇ ਵਿਆਹ 'ਤੇ ਨਹੀਂ ਪਾਉਣਾ ਚਾਹੀਦਾ। ਉਹ ਹੈ ਕਰਜ਼ੇ ਦਾ ਸ਼ਗਨ। ਜੋ ਅਮੀਰ ਲੋਕ ਹੁੰਦੇ ਨਾ, ਜਦੋਂ ਉਹ ਆਪਣੇ ਧੀ ਪੁੱਤਰ ਦਾ ਵਿਆਹ ਕਰਦੇ ਨਾ, ਤਾਂ ਉਹਨਾਂ ਨੇ ਇੱਕ ਬਜਟ ਬਣਾਇਆ ਹੁੰਦਾ, ਤਾਂ ਉਹ ਉਸ ਬਜਟ ਵਿੱਚ ਰਹਿ ਕੇ ਹੀ ਆਪਣੇ ਬੱਚਿਆਂ ਦਾ ਵਿਆਹ ਕਰਦੇ। ਫਿਰ ਭਾਵੇਂ ਉਹ ਜਿੰਨਾ ਮਰਜ਼ੀ ਖਰਚਾ ਲਾ ਲੈਣ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਤੇ ਉਹਨਾਂ ਦੇ ਬੱਚੇ ਵੀ ਖੁਸ਼ੀ-ਖੁਸ਼ੀ ਵੱਸਦੇ ਨੇ, ਉਹਨਾਂ ਦੇ ਘਰ ਵੀ ਸਹੀ ਰਹਿੰਦੇ ਨੇ ਤੇ ਉਹਨਾਂ ਦੇ ਘਰਾਂ ਵਿੱਚ ਖੁਸ਼ੀਆਂ ਵੀ ਬਣੀਆਂ ਰਹਿੰਦੀਆਂ ਨੇ। ਤੇ ਫਿਰ ਉਹਨਾਂ ਵੱਲ ਵੇਖ ਕੇ ਕੁਝ ਲੋਕ ਇੱਧਰੋਂ ਉੱਧਰੋਂ ਫੜ ਕੇ ਵਿਆਹ ਤਾਂ ਵੱਡੇ ਕਰ ਲੈਂਦੇ ਨੇ, ਕਿਉਂਕਿ ਉਹਨਾਂ ਵੱਡੇ ਵਿਆਹ ਵੇਖੇ ਹੁੰਦੇ ਬਹੁਤੇ ਖਰਚ ਵਾਲੇ, ਤੇ ਫਿਰ ਉਹ ਸੋਚਦੇ ਆ ਕਿ ਅਸੀਂ ਜੇ ਵਿਆਹ ਸਾਦਾ ਕਰ ਲਿਆ ਜਾਂ ਖਰਚਾ ਨਾ ਲਾਇਆ ਤਾਂ ਲੋਕ ਕੀ ਕਹਿਣਗੇ। ਇਸ ਕਰਕੇ ਉਹ ਇੱਧਰੋਂ ਉੱਧਰੋਂ ਫੜ ਕੇ ਕਰਜ਼ਾ ਚੁੱਕ ਕੇ ਵਿਆਹ ਕਰ ਲੈਂਦੇ ਨੇ ਤੇ ਫਿਰ ਉਹ ਕਰਜ਼ਾ ਆਪਣੇ ਬੱਚਿਆਂ ਦੀ ਝੋਲੀ ਵਿੱਚ ਪਾ ਦਿੰਦੇ ਨੇ। ਤੇ ਫਿਰ ਉਹ ਕਰਜ਼ਾ ਝੋਲੀ ਵਿੱਚ ਜਿਹੜਾ ਪਾ ਦਿੰਦੇ ਆ, ਉਹ ਆਪਣੇ ਬੱਚਿਆਂ ਦੀਆਂ ਸਾਰੀਆਂ ਖੁਸ਼ੀਆਂ ਹੀ ਖਾ ਜਾਂਦਾ। ਤੇ ਫਿਰ ਉਹ ਲੋਕਾਂ ਦੀ ਖਾਤਰ ਕਰਜ਼ਾ ਚੁੱਕ ਕੇ ਤੇ ਵੱਡਾ ਵਿਆਹ ਕਰ ਲੈਂਦੇ ਨੇ, ਜਿਸ ਕਰਕੇ ਘਰ ਦੀਆਂ ਖੁਸ਼ੀਆਂ ਖਰਾਬ ਹੋ ਜਾਂਦੀਆਂ।
ਹੁਣ ਇਹਨਾਂ ਲੋਕਾਂ ਨੇ ਆਪਣੇ ਬਜਟ ਤੋਂ ਬਾਹਰ ਹੋ ਕੇ ਵਿਆਹ ਕੀਤਾ ਹੁੰਦਾ ਤੇ ਫਿਰ ਕਰਜ਼ਾ ਸਿਰ 'ਤੇ ਚੜ੍ਹ ਜਾਂਦਾ, ਤੇ ਫਿਰ ਹੁਣ ਇਹ ਕਰਜ਼ਾ ਲਾਹਵੇਗਾ ਕੌਣ? ਫਿਰ ਵਿਆਹ ਤੋਂ ਬਾਅਦ ਘਰ ਵਿੱਚ ਨਿੱਕੀਆਂ ਨਿੱਕੀਆਂ ਲੜਾਈਆਂ ਸ਼ੁਰੂ ਹੋ ਜਾਂਦੀਆਂ ਕਿ ਕਰਜ਼ਾ ਚੜ੍ਹ ਗਿਆ ਵਾ, ਹੁਣ ਇਹ ਕਰਜ਼ਾ ਲਾਹੁਣਾ ਕਿੱਦਾਂ ਵਾ। ਤਾਂ ਜਾਂ ਖਾਸ ਕਰਕੇ ਬਹੁਤੇ ਘਰਾਂ ਵਿੱਚ ਜਿਸ ਲੜਕੇ ਦੇ ਵਿਆਹ 'ਤੇ ਕਰਜ਼ਾ ਚੁੱਕਿਆ ਹੁੰਦਾ ਨਾ, ਇਹ ਸਾਰਾ ਕਰਜ਼ਾ ਉਸ ਨੂੰ ਹੀ ਪਾ ਦਿੱਤਾ ਜਾਂਦਾ ਕਿ ਤੂੰ ਹੀ ਕਰਜ਼ਾ ਲਾਹੁਣਾ ਆ, ਇਹ ਤੇਰੇ ਵਿਆਹ 'ਤੇ ਹੀ ਕਰਜ਼ਾ ਚੁੱਕਿਆ ਸੀ। ਤੇ ਫਿਰ ਉਹ ਵਿਚਾਰਾ ਖੁਸ਼ੀਆਂ ਕਿੱਦਾਂ ਮਨਾਏਗਾ? ਫਿਰ ਤਾਂ ਉਹ ਕਰਜ਼ੇ ਹੇਠ ਦੱਬ ਗਿਆ, ਉਹਦੀਆਂ ਖੁਸ਼ੀਆਂ ਨੂੰ ਤਾਂ ਨਜ਼ਰ ਲੱਗ ਗਈ। ਉਹ ਕਰਜ਼ਾ ਹੁਣ ਕਿਵੇਂ ਲਾਹਵੇਗਾ? ਹੁਣ ਵਿਆਹ ਤਾਂ ਵੱਡਾ ਕਰ ਲਿਆ, ਪਰ ਆਪਣਾ ਪੁੱਤਰ ਧੀ ਕਰਜ਼ੇ ਹੇਠ ਦੱਬ ਦਿੱਤਾ, ਇਹ ਕੋਈ ਚੰਗੀ ਗੱਲ ਨਹੀਂ। ਇਹ ਕੋਈ ਬਹੁਤੀ ਸਿਆਣਪ ਵਾਲੀ ਗੱਲ ਨਹੀਂ ਕਿ ਕਰਜ਼ਾ ਚੁੱਕ ਕੇ ਵਾਹ ਵਾਹ ਖੱਟ ਲਈ ਤੇ ਹੁਣ ਘਰ ਵਿੱਚ ਨਿੱਕੇ ਨਿੱਕੇ ਕਲੇਸ਼ ਹੋਣੇ ਸ਼ੁਰੂ ਹੋ ਗਏ ਆ। ਇਸ ਕਰਜ਼ਾ ਚੁੱਕ ਕੇ ਵਿਆਹ ਕਰਨ ਨਾਲੋਂ ਚੰਗਾ ਕਿ ਦੋਨੋਂ ਪਰਿਵਾਰ ਬੈਠ ਕੇ, ਕੁੜੀ ਵਾਲੇ ਤੇ ਮੁੰਡੇ ਵਾਲੇ ਬੈਠ ਕੇ ਸਲਾਹ ਕਰਕੇ ਤੇ ਸਾਦਾ ਵਿਆਹ ਕਰ ਸਕਦੇ ਆ, ਜਿਸ ਨਾਲ ਕਰਜ਼ੇ ਤੋਂ ਵੀ ਬਚ ਜਾਣਗੇ ਤੇ ਬੱਚੇ ਵੀ ਸੌਖੇ ਰਹਿਣਗੇ, ਉਹਨਾਂ ਦੀਆਂ ਖੁਸ਼ੀਆਂ ਵੀ ਬਣੀਆਂ ਰਹਿਣਗੀਆਂ ਤੇ ਕਰਜ਼ਾ ਵੀ ਸਿਰ 'ਤੇ ਨਹੀਂ ਚੜ੍ਹੇਗਾ। ਮੇਰੇ ਖਿਆਲ ਵਿੱਚ ਜੇਕਰ ਨੌਬਤ ਇਸ ਤਰ੍ਹਾਂ ਦੀ ਆਉਂਦੀ ਆ ਤਾਂ ਦੋਨਾਂ ਪਰਿਵਾਰਾਂ ਨੂੰ ਬੈਠ ਕੇ ਸਲਾਹ ਮਸ਼ਵਰਾ ਕਰਕੇ ਕਿ ਜਾਂ ਕਿੰਨਾ ਕੁ ਪੈਸਾ ਖਰਚ ਕਰ ਸਕਦੇ, ਦੋਵੇਂ ਪਰਿਵਾਰ ਰਲ ਕੇ ਤੇ ਫਿਰ ਸਾਦਾ ਵਿਆਹ ਕਰ ਸਕਦੇ ਆ, ਜਿਸ ਨਾਲ ਉਹਨਾਂ ਦਾ ਪਿਆਰ ਵੀ ਬਣਿਆ ਰਹੇਗਾ, ਸਲਾਹ ਮਸ਼ਵਰਾ ਵੀ ਹੋ ਜਾਏਗਾ ਤੇ ਕਰਜ਼ੇ ਤੋਂ ਵੀ ਪਰਿਵਾਰ ਬਚ ਸਕਦਾ ਆ। ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਜੇਕਰ ਦੋਵੇਂ ਪਰਿਵਾਰ ਰਲ ਕੇ ਸਲਾਹ ਕਰਕੇ ਤੇ ਫਿਰ ਵਿਆਹ ਕਰ ਲੈਣ। ਹੁਣ ਤੁਸੀਂ ਕਰਜ਼ਾ ਵੀ ਚੁੱਕ ਲਿਆ ਕਿ ਲੋਕ ਕੀ ਕਹਿਣਗੇ, ਤੇ ਫਿਰ ਹੁਣ ਲੋਕ ਕੀ ਕਹਿਣਗੇ? ਹੁਣ ਕਰਜ਼ਾ ਤੁਹਾਡਾ ਲੋਕ ਲਾਹੁਣਗੇ? ਲੋਕਾਂ ਨੇ ਨਹੀਂ ਲਾਹੁਣਾ। ਬਹੁਤ ਵੱਡੀ ਗੱਲ ਦਿਮਾਗ ਵਿੱਚ ਵੜੀ ਹੋਈ ਆ ਕਿ ਲੋਕ ਕੀ ਕਹਿਣਗੇ, ਬਸ ਲੋਕਾਂ ਪਿੱਛੇ ਲੱਗ ਕੇ ਹੀ ਸਾਰਾ ਕੁਛ ਕਰੀ ਜਾਣਾ। ਹੁਣ ਤੁਸੀਂ ਤਕੜਾ ਵਿਆਹ ਤੇ ਕਰ ਲਿਆ, ਕਰਜ਼ਾ ਵੀ ਚੁੱਕ ਲਿਆ, ਤੇ ਫਿਰ ਹੁਣ ਜਦੋਂ ਕਰਜ਼ਾ ਨਾ ਲੱਥਾ, ਛੇਆਂ ਮਹੀਨਿਆਂ ਬਾਅਦ ਉਹ ਕਰਜ਼ੇ ਵਾਲੇ ਘਰ ਵਿੱਚ ਗੇੜੇ ਮਾਰਨ ਲੱਗਣਗੇ ਤੇ ਰੌਲਾ ਪਵੇਗਾ, ਫਿਰ ਲੋਕ ਕੀ ਕਹਿਣਗੇ? ਲੋਕਾਂ ਕੁਝ ਨਹੀਂ ਕਹਿਣਾ। ਜੇਕਰ ਤੁਸੀਂ ਸਾਦਾ ਵੀ ਵਿਆਹ ਕਰ ਲਵੋਗੇ, ਲੋਕਾਂ ਫਿਰ ਵੀ ਕੁਝ ਨਹੀਂ ਕਹਿਣਾ। ਤੇ ਜੇ ਤੁਸੀਂ ਬਹੁਤ ਤਕੜਾ ਕਰ ਲਵੋਗੇ ਨਾ, ਲੋਕਾਂ ਫਿਰ ਵੀ ਕੁਝ ਨਹੀਂ ਕਹਿਣਾ। ਲੋਕਾਂ ਨੇ ਫਿਰ ਵੀ ਮਾੜਾ ਹੀ ਕਹਿ ਕੇ ਜਾਣਾ, ਕਿਸੇ ਦੀ ਤਾਰੀਫ ਲੋਕ ਨਹੀਂ ਕਰਦੇ, ਲੋਕਾਂ ਫਿਰ ਵੀ ਨੁਕਸ ਹੀ ਕੱਢਣੇ ਆ। ਤੇ ਜੇ ਹੁਣ ਤੁਸੀਂ ਖਰਚਾ ਕਰ ਲਿਆ ਤੇ ਹੁਣ ਲੋਕ ਕੀ ਕਹਿਣ? ਸੋ ਲੋਕਾਂ ਪਿੱਛੇ ਲੱਗ ਕੇ ਆਪਣੇ ਬੱਚਿਆਂ ਦੀ ਜ਼ਿੰਦਗੀ ਖਰਾਬ ਨਾ ਕਰੋ।
ਬੱਚਿਆਂ ਨੂੰ ਤੁਸੀਂ ਕਰਜ਼ੇ ਹੇਠ ਦੱਬ ਦਿੱਤਾ ਤੇ ਉਹਨਾਂ ਨੂੰ ਹੱਸਣ ਖੇਡਣ ਜੋਗਾ ਵੀ ਨਹੀਂ ਛੱਡਿਆ। ਇਹਦੇ ਵਿੱਚ ਬੱਚਿਆਂ ਦਾ ਕਸੂਰ ਨਹੀਂ, ਇਹਦੇ ਵਿੱਚ ਵੱਡਿਆਂ ਦਾ ਕਸੂਰ ਆ। ਜੋ ਵੀ ਮਾਂ-ਬਾਪ ਆਪਣੇ ਬੱਚਿਆਂ ਨੂੰ ਇਹ ਕਰਜ਼ੇ ਦਾ ਸ਼ਗਨ ਨਹੀਂ ਪਾਉਂਦੇ ਨਾ, ਉਹ ਬੱਚੇ ਬਹੁਤ ਹੀ ਸੁਖੀ ਵੱਸਦੇ ਨੇ। ਉਹਨਾਂ ਬੱਚਿਆਂ ਦੇ ਘਰ ਵਿੱਚ ਪਿਆਰ ਬਣਿਆ ਰਹਿੰਦਾ। ਉਹਨਾਂ ਮਾਪਿਆਂ ਦੀ ਜ਼ਿੰਦਗੀ ਜਿਹੜੀ ਉਹ ਬਹੁਤ ਹੀ ਖੂਬਸੂਰਤ ਹੁੰਦੀ ਆ। ਉਹਨਾਂ ਮਾਪਿਆਂ ਦੇ ਨਾਲ ਉਹਨਾਂ ਬੱਚਿਆਂ ਦਾ ਪਿਆਰ ਵੱਧਦਾ ਆ। ਤੇ ਜਿਹੜੇ ਮਾਂ-ਬਾਪ ਆਪਣੇ ਬੱਚਿਆਂ ਦੀ ਝੋਲੀ ਵਿੱਚ ਇਹ ਸ਼ਗਨ ਪਾ ਦਿੰਦੇ ਨੇ ਨਾ, ਤਾਂ ਫਿਰ ਉਹਨਾਂ ਬੱਚਿਆਂ ਦੇ ਚਿਹਰਿਆਂ 'ਤੇ ਰੰਗਤ ਨਹੀਂ ਰਹਿੰਦੀ। ਉਹਨਾਂ ਬੱਚਿਆਂ ਦੇ ਚਿਹਰਿਆਂ ਤੋਂ ਰੰਗ ਉੱਡ ਜਾਂਦਾ ਆ, ਕਿਉਂਕਿ ਇਹ ਕਰਜ਼ਾ ਫਿਰ ਸਾਲ-ਸਾਲ, ਦੋ-ਦੋ ਸਾਲ ਨਹੀਂ ਲੱਥਦਾ। ਤੇ ਇਹ ਕਰਜ਼ਾ ਜਦੋਂ ਨਹੀਂ ਲੱਥਦਾ ਨਾ, ਤਾਂ ਫਿਰ ਇਹ ਵੱਧਦਾ ਹੀ ਜਾਂਦਾ, ਵੱਧਦਾ ਹੀ ਜਾਂਦਾ ਤੇ ਬੱਚਿਆਂ ਦੀਆਂ ਪਰੇਸ਼ਾਨੀਆਂ ਵੀ ਉਸ ਤਰ੍ਹਾਂ ਹੀ ਨਾਲ ਵੱਧਦੀਆਂ ਜਾਂਦੀਆਂ। ਉਹਨਾਂ ਬੱਚਿਆਂ ਦੇ ਚਿਹਰਿਆਂ 'ਤੇ ਖੁਸ਼ੀਆਂ ਤੇ ਖੇੜੇ ਨਹੀਂ ਹੁੰਦੇ, ਜਿਨ੍ਹਾਂ ਬੱਚਿਆਂ ਦੇ ਮਾਪੇ ਉਹਨਾਂ ਦੀ ਝੋਲੀ ਵਿੱਚ ਇਹ ਸ਼ਗਨ ਪਾ ਦਿੰਦੇ ਨੇ। ਹੁਣ ਇਹ ਕਰਜ਼ਾ ਚੜ੍ਹਾਇਆ ਕਿਉਂ? ਲੋਕਾਂ ਲਈ, ਲੋਕਾਂ 'ਚ ਵਾਹ ਵਾਹ ਖੱਟਣ ਲਈ। ਆਪਣੀ ਵੀ ਜ਼ਿੰਦਗੀ ਔਖੀ ਕਰ ਲਈ ਤੇ ਬੱਚਿਆਂ ਦੀ ਵੀ ਜ਼ਿੰਦਗੀ ਔਖੀ ਕਰ ਦਿੱਤੀ। ਸਮਝਦਾਰ ਮਾਪੇ ਆਪਣੇ ਬੱਚਿਆਂ ਦੀ ਝੋਲੀ ਵਿੱਚ ਇਹੋ ਜਿਹਾ ਸ਼ਗਨ ਨਾ ਪਾਉਣ, ਤਾਂ ਜੋ ਬੱਚੇ ਆਪਣੀ ਜ਼ਿੰਦਗੀ ਦਾ ਰੰਗ ਮਾਣ ਸਕਣ। ਆਸ ਕਰਦੀ ਹਾਂ ਤੁਹਾਨੂੰ ਵਿਚਾਰ ਚੰਗੇ ਲੱਗਣਗੇ। ਆਪਣੀ ਰਾਏ ਜ਼ਰੂਰ ਦਿਓ। ਖੁਸ਼ ਰਹੋ, ਤੰਦਰੁਸਤ ਰਹੋ।